ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਹੁੰਦੇ ਆ, ਅੱਜ ਇੱਕ ਨਵੀਂ ਵੀਡੀਓ ਆਪਾਂ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਅੱਜ ਦੀ ਵੀਡੀਓ ਬਹੁਤ ਗੌਰ ਮੰਗਦੀ ਆ, ਚੰਗੀ ਤਰ੍ਹਾਂ ਧਿਆਨ ਨਾਲ ਇਹ ਸੁਣਨਾ, ਦੇਖਣਾ ਵੀਡੀਓ ਨੂੰ। ਜਿਵੇਂ ਕਿ ਤੁਹਾਨੂੰ ਪਤਾ ਵਾ, ਪਸ਼ੂਆਂ ਦੀਆਂ ਜਿਹੜੀਆਂ ਬਿਮਾਰੀਆਂ ਵਾ, ਗਾਵਾਂ ਦੀਆਂ, ਮੱਝਾਂ ਦੀਆਂ ਜਿਹੜੀਆਂ ਬਿਮਾਰੀਆਂ, ਬਹੁਤ ਜ਼ਿਆਦਾ ਬਿਮਾਰੀਆਂ ਹਾਜ਼ਮੇ ਨਾਲ ਜੁੜੀਆਂ। ਜੇ ਉਹਨਾਂ ਦਾ ਹਾਜ਼ਮਾ ਸਹੀ ਆ, ਉਹਨਾਂ ਦਾ ਪਚਨ ਕਿਰਿਆ ਸਹੀ ਆ, ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਵਾ। ਇਹ ਤੁਸੀਂ ਕਿਵੇਂ ਦੇਖ ਸਕਦੇ ਆ ਵੀ ਪਸ਼ੂਆਂ ਦਾ ਹਾਜ਼ਮਾ ਸਹੀ ਆ, ਪਸ਼ੂ ਕਿਹੜਾ ਕਿੰਨਾ ਦੁੱਧ ਦਿੰਦਾ, ਉਹਦਾ ਕਿੱਦਾਂ ਦਾ ਹਾਜ਼ਮਾ ਚਾਹੀਦਾ? ਇਹ ਤੁਹਾਨੂੰ ਅੱਜ ਦੱਸਾਂਗੇ ਵੀ ਤੁਹਾਨੂੰ ਗੋਹਾ ਦੇਖ ਕੇ ਹੀ ਉਹਦਾ ਪਤਾ ਲੱਗ ਜੂਗਾ ਵੀ ਉਹਦਾ ਹਾਜ਼ਮਾ ਕਿੱਦਾਂ ਦਾ ਵਾ। ਜੇ ਆਪਾਂ ਗੋਹੇ ਦੀ ਗੱਲ ਕਰੀਏ, ਗੋਹੇ ਦੇ ਵਿੱਚ ਆਪਾਂ ਨੂੰ ਸਕੋਰ ਦੇਣਾ ਹੁੰਦਾ, ਇਹਨੂੰ ਇੰਗਲਿਸ਼ ਦੇ ਵਿੱਚ Dung Score ਵੀ ਕਹਿ ਦਿੰਦੇ ਆ। ਗੋਹੇ ਨੂੰ ਸਕੋਰ ਦਿੰਦੇ ਆ 1 ਤੋਂ ਲੈ ਕੇ 5 ਤੱਕ। ਜਿਹੜਾ ਇੱਕ ਸਕੋਰ ਆ, ਉਹ ਵੀ ਬਹੁਤ ਜ਼ਿਆਦਾ ਡਾਇਰੀਆ ਲੱਗ ਜਾਂਦਾ ਵਾ ਪਸ਼ੂ ਨੂੰ, ਮੋਕ ਲੱਗ ਜਾਂਦੀ ਆ, ਉਹਨੂੰ ਇੱਕ ਸਕੋਰ ਦਿੰਦੇ ਆ। ਉਹ ਵੀ ਆਪਣੇ ਪਸ਼ੂਆਂ ਨੂੰ ਨਹੀਂ ਚਾਹੀਦਾ। ਉੱਦਾਂ ਦਾ ਗੋਹਾ ਆਪਣੇ ਪਸ਼ੂਆਂ ਦਾ ਨਹੀਂ ਚਾਹੀਦਾ। ਡਾਇਰੀਆ ਹੋ ਗਿਆ, ਇਹਦਾ ਮਤਲਬ ਪ੍ਰੋਬਲਮ ਆ ਕਿਤੇ ਨਾ ਕਿਤੇ। ਆਪਾਂ ਨੂੰ ਦੇਖਣਾ ਪਊ, ਸਾਡਾ ਪੱਠੇ ਦੇ ਵਿੱਚ ਫਾਈਬਰ ਘੱਟ ਪੈ ਰਹੀ ਆ, ਕੀ ਪ੍ਰੋਬਲਮ ਆ, ਉਹ ਸਾਨੂੰ ਦੇਖਣੀ ਪਊ। ਦੂਜੇ ਨੰਬਰ ਤੇ ਜਿਹੜਾ 5 ਨੰਬਰ ਸਕੋਰ ਆ, ਉਹ ਵੀ ਸਾਡੇ ਪਸ਼ੂਆਂ ਨੂੰ ਨਹੀਂ ਚਾਹੀਦਾ। ਇਹਦਾ ਮਤਲਬ ਜੇ 5 ਨੰਬਰ ਸਕੋਰ ਆ, ਸਾਡੇ ਜਿਹੜੇ ਪਸ਼ੂਆਂ ਨੂੰ ਉਹ ਫਾਈਬਰ ਬਹੁਤ ਜ਼ਿਆਦਾ ਪੈ ਰਹੀ ਆ, ਤੇ ਉਹ ਸਕੋਰ ਨਹੀਂ ਚਾਹੀਦਾ। ਸਾਨੂੰ ਦੇਖਣ ਦੀ ਲੋੜ ਆ ਵੀ ਫਾਈਬਰ ਕਿਉਂ ਜ਼ਿਆਦਾ ਪੈ ਰਹੀ ਆ, ਸੁੱਕਾ ਪਾਣਾ ਅਸੀਂ ਜ਼ਿਆਦਾ ਦੇ ਰਹੇ ਆ ਪਸ਼ੂਆਂ ਨੂੰ, ਕਿਤੇ ਨਾ ਕਿਤੇ ਉਹ ਪ੍ਰੋਬਲਮ ਖੜ੍ਹੀ ਹੋ ਸਕਦੀ ਆ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਈ 1 ਨੰਬਰ ਵੀ ਇੱਕ ਨੰਬਰ ਕਿੱਦਾਂ ਦਾ ਵਾ ਤੇ 5 ਨੰਬਰ ਕਿੱਦਾਂ ਦਾ ਵਾ। ਜਿਵੇਂ ਮੈਂ ਹੁਣ ਦੇਖ ਰਿਹਾ ਸੀਗਾ, ਜਿਹੜੇ ਇਹ ਆਪਣਾ ਗੋਬਰ ਆ, ਅੱਡ ਅੱਡ ਪਾਰਟ ਆ ਬਹੁਤ ਇਹ, ਮਤਲਬ ਇਹਨੂੰ ਆਪਾਂ ਜੇ ਨੰਬਰ ਦੇਵਾਂਗੇ, ਇਹਨੂੰ ਆਪਾਂ 5 ਨੰਬਰ ਦੇਵਾਂਗੇ। ਇਹ 5 ਨੰਬਰ ਤੁਹਾਡਾ ਹੋ ਸਕਦਾ ਵਾ ਵੀ ਕਿਤੇ ਹੀਫਰਾਂ ਜਿਹੜੀਆਂ ਜਾਂ ਤੁਹਾਡੇ ਕੱਟੀਆਂ ਵਾ ਜਾਂ ਤੁਹਾਡਾ ਕੋਈ ਡਰਾਈ ਪਸ਼ੂ ਆ, ਉਹਨਾਂ ਦਾ ਹੋ ਸਕਦਾ ਵਾ, ਪਰ ਉਹਨਾਂ ਦਾ ਵੀ ਨਹੀਂ ਹੋਣਾ ਚਾਹੀਦਾ। ਇਹ ਆ ਰਿਹਾ ਵਾ, ਪਰ ਇਹ ਉਹਨਾਂ ਦਾ ਵੀ ਨਹੀਂ ਹੋਣਾ ਚਾਹੀਦਾ। ਫਿਰ ਉਹਨਾਂ ਦਾ ਕਿੰਨਾ ਸਕੋਰ ਹੋਣਾ ਚਾਹੀਦਾ ਵਾ ਜਿਹੜੇ ਤੁਹਾਡੇ ਪਸ਼ੂ ਆ? ਇਸ ਤੋਂ ਬਾਅਦ 4 ਸਕੋਰ ਆ, ਜਿਹੜੇ ਪਸ਼ੂ ਤੁਹਾਡੇ ਡਰਾਈ ਆ ਜਾਂ ਹੀਫਰਾਂ, ਉਹਨਾਂ ਦਾ ਸਕੋਰ ਚਾਹੀਦਾ ਵਾ 4, ਤੇ ਉਹ ਤੁਹਾਨੂੰ ਦਿਖਾ ਰਹੇ ਆ 4 ਸਕੋਰ। ਆਪਾਂ ਗੱਲ ਕੀਤੀ ਸੀ ਸਕੋਰ ਨੰਬਰ 5 ਦੀ। ਸਕੋਰ ਨੰਬਰ 5 ਦੇ ਵਿੱਚ ਗੋਹਾ ਜਿਹੜਾ ਹੋਊਗਾ, ਉਹ ਐਂ ਕਲਡਾ ਹੋਊਗਾ ਤੇ ਉਹਦੇ ਅਲੱਗ-ਅਲੱਗ ਪਾਰਟ ਹੋਣਗੇ। ਜੇ ਆਪਾਂ 4 ਦੀ ਗੱਲ ਕਰੀਏ, ਜਿਹੜਾ ਇਹ ਮੈਂ ਤੁਹਾਨੂੰ ਦਿਖਾ ਰਿਹਾ, ਇਹਨੂੰ ਨੰਬਰ ਆਪਾਂ 4 ਦੇਵਾਂਗੇ ਇਦਾਂ ਦੇ ਗੋਹੇ ਨੂੰ। ਇਹ ਗੋਹਾ ਹੋਊਗਾ ਸਖਤ, ਪਰ ਇਹ ਜੁੜਿਆ ਵਾ ਹੋਊ, ਇਹਨੂੰ ਆਪਾਂ ਸਕੋਰ ਦੇਵਾਂਗੇ 4 ਇਹ ਗੋਹੇ ਨੂੰ। ਤੇ ਜਿਹੜੇ ਤੁਹਾਡੇ ਹੀਫਰਾਂ ਵਾ ਜਾਂ ਤੁਹਾਡੇ ਡਰਾਈ ਪਸ਼ੂ ਆ, ਦੁੱਧੋਂ ਛੱਡੇ ਹੋਏ ਪਸ਼ੂ ਆ, ਉਹਨਾਂ ਦਾ 4 ਨੰਬਰ ਸਕੋਰ ਹੋ ਸਕਦਾ, ਪਰ ਇਹ ਦੁੱਧ ਵਾਲਿਆਂ ਦਾ ਨਹੀਂ ਹੋ ਸਕਦਾ। ਜੇ ਤੁਹਾਡੀ ਮੱਝ 10-12 ਕਿਲੋ ਦੁੱਧ ਦੇ ਰਹੀ ਆ, ਜਾਂ ਉਹਦੀ ਆਪਾਂ ਕਹਿ ਦਿੰਦੇ ਆ, ਬਹੁਤ ਸਾਰੇ ਸੱਜਣਾਂ ਦੇ ਮੈਸੇਜ ਵੀ ਆ ਜਾਂਦੇ ਆ ਬਈ ਸਾਡਾ ਪਸ਼ੂ ਦੀ ਜਿਹੜੀ ਕੰਪੈਸਿਟੀ ਆ ਉਹਦੀ 10-12 ਕਿਲੋ ਦੀ ਸੀ, ਕਿਉਂਕਿ ਉਹਦੀ ਮਾਂ ਬਹੁਤ ਦੁੱਧ ਦਿੰਦੀ ਸੀ, ਟੀਕਾ ਵੀ ਵਧੀਆ ਭਰਾਏ, ਪਰ ਉਹ ਦੁੱਧ ਓਨਾ ਦੇ ਨਹੀਂ ਪਾਉਂਦੀ। ਕੀ ਤੁਹਾਡੇ ਪਾਚਨ ਕਿਰਿਆ ਦੇ ਵਿੱਚ ਤਾਂ ਨਹੀਂ ਪ੍ਰੋਬਲਮ ਆ, ਕੀ ਤੁਹਾਡੇ ਫੀਡ ਦੇ ਵਿੱਚ ਤਾਂ ਨਹੀਂ ਪ੍ਰੋਬਲਮ, ਉਹ ਤੁਹਾਨੂੰ ਦੇਖਣਾ ਪਊਗਾ। ਇਦਾਂ ਦਾ ਉਹਦੇ ਗੋਹਾ ਤੁਸੀਂ ਚੈੱਕ ਕਰੋ ਲਾਜ਼ਮੀ। ਇਹ ਨੰਬਰ ਹੋ ਗਿਆ ਜੀ 4। ਹੁਣ ਅਗਲੇ ਤੁਹਾਨੂੰ ਦਿਖਾਉਣੇ ਆ ਵੀ ਅਗਲੇ ਪਸ਼ੂ ਨੂੰ ਕਿਹੋ ਜਿਹਾ ਚਾਹੀਦਾ ਗੋਹਾ, 3 ਨੰਬਰ ਗੋਹਾ ਕਿੱਦਾਂ ਦਾ। ਦੋਸਤੋ, ਜਿਵੇਂ ਆਪਾਂ 5 ਨੰਬਰ ਦੀ ਤੇ 4 ਨੰਬਰ ਸਕੋਰ ਦੀ ਗੱਲ ਕੀਤੀ ਆ ਗੋਹੇ ਦੀ। ਇਦਾਂ ਹੀ ਉਹ ਜਿਹੜੇ ਸੀਗਾ ਉਹ ਸੀ ਹੀਫਰਾਂ ਦਾ ਤੇ ਆਪਣੇ ਡਰਾਈ ਪਸ਼ੂਆਂ ਦਾ। ਇਦਾਂ ਹੀ ਹੁਣ ਆਪਾਂ ਦੁੱਧ ਵਾਲੇ ਪਸ਼ੂਆਂ ਦੀ ਗੱਲ ਕਰਾਂਗੇ। ਜਿਹੜੇ ਦੁੱਧ ਵਾਲੇ ਪਸ਼ੂ ਆ, ਉਹਨਾਂ ਦਾ ਸਕੋਰ ਚਾਹੀਦਾ ਵਾ 3 ਜਾਂ 2। Dung Score, ਜਿਹੜਾ ਗੋਹੇ ਦਾ ਸਕੋਰ ਆ ਜਾਂ ਨੰਬਰ ਆਪਾਂ ਗੋਹੇ ਨੂੰ ਦੇਵਾਂਗੇ, ਉਹਨੂੰ ਦੇਵਾਂਗੇ 3 ਜਾਂ 2। ਇਹ ਬੈਸਟ ਆ ਤੁਹਾਡੇ ਜਿਹੜੀ ਗਾਂ ਤੁਹਾਡੀ 25 ਤੋਂ ਪਲੱਸ ਦੁੱਧ ਦੇ ਰਹੀ ਆ ਜਾਂ ਤੁਹਾਡੀ ਮੱਝ 10-12 ਕਿਲੋ ਦੁੱਧ ਦੇ ਰਹੀ ਆ। ਤੇ ਇਹ ਤੁਹਾਨੂੰ ਦਿਖਾਊਂਗਾ ਵੀ ਉਹ ਕਿੱਦਾਂ ਦਾ ਗੋਹਾ ਹੋਊਗਾ। ਜਿਹੜਾ ਇਹ ਵਾਲਾ ਗੋਹਾ ਮੈਂ ਦਿਖਾ ਰਿਹਾ ਵਾਂ ਤੁਹਾਨੂੰ, ਇਹਦਾ Dung Score ਹੈਗਾ ਜੀ 3। ਇਦਾਂ ਦੇ ਗੋਹੇ ਨੂੰ ਤੁਸੀਂ 3 Dung Score ਦੇ ਸਕਦੇ ਆ। ਇਹ ਬੈਸਟ ਆ ਤੁਹਾਡਾ ਜੇ ਪਸ਼ੂ 25-30 ਕਿਲੋ ਗਾਂ ਦੁੱਧ ਦੇ ਰਹੀ ਆ ਤੇ 10-12 ਕਿਲੋ ਮੱਝ ਦੁੱਧ ਦੇ ਰਹੀ ਆ। ਇਸੇ ਤਰ੍ਹਾਂ ਹੀ ਹੁਣ ਅੱਗੇ ਆਪਾਂ ਗੱਲ ਕਰਾਂਗੇ Dung Score 2 ਦੀ। ਜੇ ਆਪਾਂ ਗਾਂ ਦੇ ਦੁੱਧ ਵਾਲੀ ਗਾਂ ਦੀ ਗੱਲ ਕਰੀਏ ਜਾਂ ਮੱਝ ਦੀ ਗੱਲ ਕਰੀਏ, ਉਹਨਾਂ ਦਾ 3 ਤੋਂ 2 ਵਾਲਾ ਬੈਸਟ ਆ। 2 ਵਾਲਾ ਵੀ ਠੀਕ ਆ, ਜਿਹੜਾ Dung Score 2 ਆ, ਜਿਵੇਂ ਜ਼ਿਆਦਾ ਦੁੱਧ ਦਿੰਦੀਆਂ ਆਪਣੀ, ਜ਼ਿਆਦਾ ਉਹਨਾਂ ਨੂੰ ਖੁਰਾਕ ਪੈ ਰਹੀ ਆ ਤੇ ਉਹ 2 ਵਾਲਾ। ਮੈਂ ਤੁਹਾਨੂੰ ਹੁਣ 2 ਬਾਰੇ ਦੱਸੂਗਾ ਵੀ 2 ਵਾਲਾ Dung Score 2 ਕਿਹੜਾ ਵਾ। ਇਹ ਵਾਲਾ ਜਿਹੜਾ ਡੰਗ ਦਿਖਾ ਰਿਹਾ ਮੈਂ, ਇਹਨੂੰ ਆਪਾਂ Dung Score 2 ਦੇਵਾਂਗੇ ਜੀ। ਇਹ ਵਾਲੇ ਨੂੰ Dung Score 2 ਦੇਵਾਂਗੇ ਆਪਾਂ। ਇਹ ਦੋਨੇ ਜਿਹੜੇ 2 ਤੇ 3 ਆ, ਇਹ ਤੁਹਾਡਾ ਗੋਹਾ ਬੈਸਟ ਆ। ਉਦੋਂ ਅਗਲੇ ਪਾਰਟ ਚਲੇ ਜਾਂਦੇ ਆ ਬਈ ਇਹਨਾਂ ਦੇ ਵਿੱਚ ਤੁਹਾਡੀ ਫਾਈਬਰ ਕਿੰਨੀ ਆ ਰਹੀ ਆ, ਕੋਈ ਫੀਡ ਜ਼ਿਆਦਾ ਤਾਂ ਨਹੀਂ ਆ ਰਹੀ, ਇਹਨੇ ਪਾਚਨ ਕਰਿਆ, ਉਹ ਤੁਹਾਨੂੰ ਗੋਹਾ ਦੇਖ ਕੇ ਉਹਦਾ ਪਤਾ ਚੱਲ ਜੂ। ਜਿਵੇਂ ਆਪਾਂ ਗੱਲ ਕੀਤੀ ਆ ਬਈ ਇਹ ਤਾਂ ਸਕੋਰ ਹੋ ਗਈ ਉਹਨਾਂ ਦੇ, 1 ਨੰਬਰ ਸਕੋਰ ਆਪਾਂ ਬਾਅਦ 'ਚ ਦਿਖਾਉਣੇ ਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੇਖਣਾ ਵਾ ਵੀ ਕਿੰਨੇ ਤੁਹਾਡੇ ਫਾਈਬਰ ਆ ਰਹੀ ਆ, ਕੋਈ ਫਾਈਬਰ ਦੇ ਵਿੱਚ ਕਿੰਨੇ ਪਾਰਟ ਆ ਰਹੇ ਆ ਤੇ ਇਹਦੇ ਵਿੱਚ ਫੀਡ ਕਿੰਨੀ ਆ ਰਹੀ ਆ, ਕੀ ਤੁਹਾਡੇ ਪਸ਼ੂਆਂ ਦੀ ਪਾਚਨ ਸ਼ਕਤੀ ਠੀਕ ਆ। ਇਹਨੂੰ ਆਪਾਂ ਮਤਲਬ ਇਦਾਂ ਦੇਖ ਸਕਦੇ ਆ ਵੀ ਕਿੰਨੀ ਇਹਦੇ ਵਿੱਚ ਫੀਡ ਆ ਰਹੀ ਆ। ਦੇਖੋ, ਇਹਦੇ ਵਿੱਚ ਮਾਮੂਲੀ ਫੀਡ ਦੇ ਪਾਰਟ ਆਪਾਂ ਨੂੰ ਦਿਖ ਰਹੇ ਆ ਤੇ ਕੁਝ ਥੋੜੀ ਥੋੜੀ ਫਾਈਬਰ ਵੀ ਦਿਖ ਰਹੀ ਆ, ਪਰ ਇਹ ਮੂਲੋਂ ਜ਼ਿਆਦਾ ਨਹੀਂ ਆ ਰਹੀ। ਕਈ ਤੁਸੀਂ ਦੇਖੋ ਪਸ਼ੂਆਂ ਦੇ ਬਹੁਤ ਜ਼ਿਆਦਾ ਫਾਈਬਰ ਹੁੰਦੀ ਆ ਮੂਲੋਂ ਜ਼ਿਆਦਾ। ਤੇ ਇੱਕ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੂੰਗਾ ਵੀ ਜੇ ਤੁਹਾਡਾ ਗੋਹਾ ਪਤਲਾ ਵਾ ਮੂਲੋਂ ਜ਼ਿਆਦਾ, ਜਿਵੇਂ ਆਪਾਂ ਕਹਤਾ ਵੀ 2 ਤੇ 1 ਦੇ ਵਿਚਕਾਰ ਆ, ਉਹਦੇ ਵਿੱਚ ਜਦੋਂ ਗੋਹਾ ਕਰਦਾ ਉਹ ਬੁਲਬੁਲੇ ਬਹੁਤ ਜ਼ਿਆਦਾ ਇਦਾਂ ਬੁਲਬੁਲੇ ਬਣਦੇ ਆ। ਇਹਦਾ ਮਤਲਬ ਤੁਹਾਡੇ ਜਿਹੜੇ ਪਸ਼ੂ ਆ ਉਹ ਐਸੀਡੋਸਿਸ ਦੇ ਵਿੱਚ ਜਾ ਰਹੇ ਆ, ਉਹਨਾਂ ਦਾ ਜਿਹੜਾ ਰੂਮਨ ਆ ਉਹ ਤੇਜ਼ਾਬੀ ਬਣ ਰਿਹਾ ਵਾ। ਤੇ ਤੁਹਾਨੂੰ ਉਹ ਫੀਡ ਦੇ ਬਦਲਾਅ ਬਾਰੇ, ਉਹਦੇ ਟੀਐਮ ਬਾਰੇ ਬਦਲਾਅ ਬਾਰੇ ਤੁਹਾਨੂੰ ਸੋਚਣ ਦੀ ਲੋੜ ਆ। ਤੁਸੀਂ ਕਿਸੇ ਵੀ ਪੀਡੀਐਫ ਦੇ ਕੰਸਲਟੈਂਟ ਨਾਲ ਗੱਲ ਕਰ ਲਓ, ਕਿਸੇ ਨਾਲ ਵੀ ਕਰ ਲਓ, ਉਹਨਾਂ ਦੀ ਫੀਡ ਚੇਂਜ ਕਰਾਓ। ਹਾਂਜੀ, ਜਿਵੇਂ ਆਪਾਂ Dung Score, ਗੋਹੇ ਦਾ ਸਕੋਰ 1, 5, 4, 3, 2 ਤੁਹਾਨੂੰ ਦਿਖਾਇਆ ਵਾ, ਇਸੇ ਤਰ੍ਹਾਂ ਹੀ ਹੁਣ ਆਪਾਂ 1 ਦੀ ਗੱਲ ਕਰਾਂਗੇ। ਜਿਹੜਾ ਇਹ ਗੋਹਾ ਵਾ, ਇਹਨੂੰ ਆਪਾਂ 1 ਤਾਂ ਨਹੀਂ ਕਹਿ ਸਕਦੇ, ਆਪਣੇ ਕੋਲ ਉਦਾਂ ਦਾ ਗੋਹਾ ਨਹੀਂ ਸੀਗਾ। ਇਹ ਗੋਹਾ 1 ਦੇ ਨੇੜ ਤੇੜ ਆ, ਜਾਂ ਆਪਾਂ 1.5 ਕਹਿ ਲਈਏ ਜਾਂ 2 ਤੋਂ ਥੋੜ੍ਹਾ ਜਿਹਾ ਘੱਟ ਆ। ਇਹ 1 ਨਹੀਂ ਕਹਿ ਸਕਦੇ। ਇੱਕ ਬਹੁਤ ਜ਼ਿਆਦਾ ਡਾਇਰੀਆ, ਜਿਵੇਂ ਮੋਕ ਲੱਗ ਜਾਂਦੀ ਆ ਬਹੁਤ ਜ਼ਿਆਦਾ ਪਸ਼ੂ ਨੂੰ, ਉਹਨੂੰ ਆਪਾਂ 1 ਸਕੋਰ ਦੇ ਦੇਣੇ ਆ। ਸੋ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਮਤਲਬ ਸਮਝਣਾ ਵੀ ਜਿਹੜਾ ਗੋਹੇ ਨੂੰ ਦੇਖ ਕੇ ਪਸ਼ੂ ਦੀ ਪਾਚਨ ਕਿਰਿਆ ਨੂੰ ਤੁਸੀਂ ਠੀਕ ਕਰ ਸਕਦੇ ਆ, ਉਹਦੀ ਖੁਰਾਕ ਦੇ ਵਿੱਚ ਬਦਲਾਅ ਕਰਕੇ ਤੁਸੀਂ ਉਹਦੀ ਪਾਚਨ ਕਿਰਿਆ ਨੂੰ ਠੀਕ ਕਰ ਸਕਦੇ ਆ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਸੀਂ ਬਚ ਜਾਓਗੇ ਗੋਹੇ ਤੋਂ ਦੇਖ ਕੇ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਸੋ ਸਾਰੇ ਸੱਜਣਾਂ ਦਾ ਧੰਨਵਾਦ। ਆਉਣ ਵਾਲੀਆਂ ਹੋਰ ਵੀਡੀਓ ਆਪਾਂ ਨਵੇਂ ਨਵੇਂ ਵਿਸ਼ਿਆਂ ਤੇ ਵੀਡੀਓ ਲੈ ਕੇ।